ਹਰੇਕ ਸਰਕਾਰ ਨੂੰ ਚਾਹੀਦਾ ਕਿ ਉਹ ਆਪਣੀ ਆਪਣੀ ਸਟੇਟ, ਜ਼ਿਲ੍ਹਿਆਂ, ਪਿੰਡ, ਬਾਜ਼ਾਰਾਂ ਦੇ ਵਿੱਚ ਇਵੇਂ ਦਾ ਲਾਅ ਬਣਾਵੇ ਕਿ ਜਿਹੜੀ ਇੱਕ ਸੜਕ ਹੈ, ਉਹਦਾ ਲੈਵਲ ਇੱਕ ਰੱਖਿਆ ਜਾਵੇਗਾ, ਉਹਨੂੰ ਕਦੀ ਉੱਚਾ ਨਹੀਂ ਕੀਤਾ ਜਾਵੇਗਾ। ਜਿਵੇਂ ਆਪਾਂ ਇੱਥੇ ਵੇਖ ਰਹੇ ਹਾਂ, ਤਾਂ ਉਹਦੇ ਆਲੇ ਦੁਆਲੇ ਜਿਹੜੇ ਵੀ ਕੋਈ ਘਰ ਹੋਣ, ਉਹ ਮੈਕਸੀਮਮ 1 ਫੁੱਟ ਤੱਕ ਉਚਾਈ ਤੱਕ ਉਹ ਆਪਣਾ ਰੱਖ ਸਕਦੇ ਹੋਣ, ਜਿੱਦਾਂ ਇਹਨਾਂ ਰੱਖੇ ਹੋਏ ਨੇ। ਸਾਰੀ ਦੀ ਸਾਰੀ ਤੁਸੀਂ ਕਲੋਨੀ ਵੇਖ ਸਕਦੇ ਹੋ। ਤਾਂ ਇੰਜ ਕਰਨ ਨਾਲ ਕੀ ਹੋਵੇਗਾ ਕਿ ਲੋਕਾਂ ਨੂੰ ਬਹੁਤੇ ਉੱਚੇ ਮਕਾਨ ਨਹੀਂ ਬਣਾਉਣੇ ਪੈਣਗੇ, ਲੋਕਾਂ ਦੇ ਮਕਾਨ ਛੇਤੀ ਖਰਾਬ ਨਹੀਂ ਹੋਣਗੇ। ਲੇਕਿਨ ਕੀ ਕਰਦੀਆਂ ਨੇ ਸਰਕਾਰਾਂ ਕਿ ਉਹ ਮਕਾਨ ਜਿਹੜੇ ਨੇ, ਉਹਨਾਂ ਦਾ ਕੋਈ ਲੈਵਲ ਨਹੀਂ ਹੁੰਦਾ, ਉਹ ਜਿੰਨੇ ਮਰਜ਼ੀ ਉਹਨਾਂ ਨੂੰ ਭਰਤੀ ਪਾ ਕੇ ਉੱਚੇ ਬਣਾਉਂਦੇ ਨੇ। ਇਹਦਾ ਖਰਚਾ ਵੀ ਬਹੁਤ ਪੈਂਦਾ ਨਜਾਇਜ਼, ਬਿਲਡਿੰਗ 'ਤੇ, ਲੇਬਰ 'ਤੇ, ਮਟੀਰੀਅਲ 'ਤੇ ਅਤੇ ਹੋਰ ਬਹੁਤ ਸਾਰੇ ਖਰਚੇ ਵੱਧ ਜਾਂਦੇ ਨੇ। ਜੇ ਇੱਕ ਲੈਵਲ 'ਤੇ ਹੀ ਸਰਕਾਰ ਨਿਯਮ ਬਣਾ ਦੇ ਕਿ ਇਹ ਬਾਜ਼ਾਰ, ਇਹ ਇਲਾਕਾ ਇਹਦੋਂ ਉੱਚਾ ਨਹੀਂ ਬਣੇਗਾ, ਯਾਨੀ ਕਿ ਸੜਕ ਇਹਦੋਂ ਉੱਚੀ ਨਹੀਂ ਬਣੇਗੀ ਅਤੇ ਕੋਈ ਵੀ ਇਹਦੋਂ ਵੱਧ ਉੱਚਾ ਘਰ ਨਹੀਂ ਬਣਾਵੇਗਾ, ਤਾਂ ਇਹ ਬਹੁਤ ਹੀ ਵਧੀਆ ਹੋਵੇਗਾ ਅਤੇ ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਵੀ ਹੋਵੇਗਾ। ਮੈਂ ਸਮਝਦਾ ਕਿ ਹਰੇਕ ਸਰਕਾਰ ਨੂੰ, ਹਰੇਕ ਸਟੇਟ ਨੂੰ ਆਪਣੇ ਜ਼ਿਲ੍ਹਿਆਂ 'ਤੇ, ਦਿਹਾਤੀ ਸੈਕਟਰਾਂ 'ਤੇ, ਲਿੰਕ ਸੜਕਾਂ 'ਤੇ ਜਾਂ ਛੋਟੇ ਬਾਜ਼ਾਰਾਂ 'ਤੇ ਇਹ ਨਿਯਮ ਲਾਗੂ ਕਰ ਦੇਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka, ਅਤੇ ਮੈਨੂੰ ਇਹ ਚੀਜ਼ ਵੇਖ ਕੇ ਬੜੀ ਚੰਗੀ ਲੱਗੀ ਕਿ ਜੇ ਇਹਨਾਂ ਜਗ੍ਹਾ 'ਤੇ ਹੋ ਸਕਦਾ ਤਾਂ ਫਿਰ ਬਾਕੀ ਜਗ੍ਹਾ 'ਤੇ ਕਿਉਂ ਨਹੀਂ? ਅਤੇ ਇਹ ਗੱਲ ਦਾ ਜ਼ਰੂਰ ਧਿਆਨ ਦਿੱਤਾ ਜਾਣਾ ਚਾਹੀਦਾ ਹੈ।